ਜਿਸ ਦਿਨ ਸਵਾਲ ਕਰਨ ਵਾਲਿਆਂ ਨੇ ਪੁੱਛਿਆ ਵੀ ਦਾਤਾ ਜੀ ਨਾਮ ਕਿੱਦਾਂ ਜਪੀਦਾ, ਅਸੀਂ ਵੀ ਬੜੇ ਲੋਕਾਂ ਨੂੰ ਪੁੱਛਦੇ ਹਾਂ, ਬਸ ਗੁਰੂ ਨੂੰ ਹੀ ਨਹੀਂ ਪੁੱਛਦੇ, ਬਾਕੀ ਸਾਰਿਆਂ ਨੂੰ ਪੁੱਛਦੇ। ਜਿੱਦਣ ਗੁਰੂ ਨੂੰ ਪੁੱਛਾਂਗੇ ਉਦਣ ਸੌਖੇ ਹੋ ਜਾਵਾਂਗੇ। ਤੇ ਸਤਿਗੁਰੂ ਜੀ ਨੇ ਕਿਹਾ ਜਿੱਦਾਂ ਪਤੰਗ ਚੜਾਈਦਾ। ਹੈਰਾਨ ਹੋ ਜਾਵਾਂਗੇ ਨਾ ਵੀ ਸਾਨੂੰ ਤੇ ਕਿਸੇ ਨੇ ਕਿਹਾ ਸੀ ਘਰ ਛੱਡ ਕੇ ਜੰਗਲਾਂ 'ਚ ਜਾਣਾ ਪੈਣਾ, ਪਰਿਵਾਰ ਛੱਡ ਕੇ ਗੁਫਾ 'ਚ ਬੈਠਣਾ ਪੈਣਾ, ਪਲੰਘੇ ਛੱਡ ਕੇ ਭੋਰੇ 'ਚ ਬਹਿਣਾ ਪਊਗਾ। ਗੁਰੂ ਸਾਹਿਬ ਕਹਿੰਦੇ ਹੁਣ ਪਤੰਗ ਚੜਾਉਣਾ ਕਿਹੜਾ ਔਖਾ ਜੀ? ਨਿੱਕਾ ਜਿਹਾ ਬੱਚਾ ਦੂਜੀ ਚੌਥੀ ਕਲਾਸ 'ਚ ਪੜ੍ਹਦਾ, ਉਹ ਵੀ ਚੜਾ ਲੈਂਦਾ। ਨਾਮ ਜਪਣਾ ਤੇ ਬੜਾ ਔਖਾ ਹੈ। ਤੇ ਜਿਹੜੇ ਕਿਰਿਆਵਾਂ ਸਿਖਾਉਣ ਵਾਲੇ ਸੀ ਉਹਨਾਂ ਨੇ ਤੇ ਬੜਾ ਔਖਾ ਕਰ ਕਰਕੇ ਸਿਖਾਇਆ ਸੀ। ਗੁਰੂ ਸਾਹਿਬ ਕਹਿੰਦੇ ਵੀ ਇੰਨਾ ਸੌਖਾ ਜਿੰਨਾ ਪਤੰਗ ਚੜਾਉਣਾ ਸੌਖਾ। ਬਸ ਜੋੜਨਾ ਕੀ ਹੈ? ਚਿੱਤ। ਪਤੰਗ ਚੜਾਉਂਦਿਆਂ ਕੋਈ ਬੱਚੇ ਨੇ ਆਸਣ ਲਾਇਆ, ਕੋਈ ਕਿਰਿਆ ਕੀਤੀ ਬਾਹਰ ਦੀ? ਆਨੀ ਲੈ ਕਾਗਦ, ਕਾਟੀ ਲੈ ਗੁੱਡੀ, ਆਕਾਸ਼ ਮਧੇ ਪਰਮੀਅਲੇ, ਪੰਚ ਜਨਾਂ ਸਿਉ ਬਾਤ ਬਤਊਆ, ਚੀਤ ਸੋ ਡੋਰੀ ਰਾਖੀਅਲੇ। ਗੱਲਾਂ ਕਰ ਰਿਹਾ, ਇੱਧਰ ਉੱਧਰ ਵੇਖ ਰਿਹਾ, ਆਵਾਜ਼ਾਂ ਵੀ ਇੱਕ ਦੂਜੇ ਦੋਸਤਾਂ ਨੂੰ ਮਾਰ ਲੈਂਦਾ ਛੱਤ ਤੋਂ, ਪਰ ਚਿੱਤ ਡੋਰੀ 'ਚ। ਕੀ ਫਰਕ ਪੈਂਦਾ ਸਾਧ ਸੰਗਤ ਜੀ? ਇਦਾਂ ਹੀ ਕੱਪੜਾ ਮਿਣਦੇ ਸੀ ਤੇ ਕੈਂਚੀ ਫੇਰਦੇ ਸੀ। ਬਾਬਾ ਨਾਮਦੇਵ ਕਹਿੰਦੇ, ਤੇ ਕਹਿੰਦੇ ਮੈਂ ਕੋਈ ਛੱਡ ਕੇ ਜੰਗਲ 'ਚ ਥੋੜਾ ਗਿਆ ਵੀ ਮੈਂ ਨਹੀਂ ਕੱਪੜਾ ਮਾਪਣਾ ਤੇ ਮੈਂ ਨਹੀਂ ਕੈਂਚੀ ਚਲਾਉਣੀ। ਬਾਹਰ ਕਹਿੰਦੇ ਮੈਂ ਕੱਪੜਾ ਮਾਪ ਕੇ ਕੈਂਚੀ ਚਲਾਈ ਜਾਂਦਾ ਸੀ, ਕੱਪੜਾ ਕੱਟ ਕੱਟ ਸੁੱਟੀ ਜਾਂਦਾ ਸੀ, ਅੰਦਰ ਮੇਰਾ ਚਿੱਤ ਜੁੜਿਆ ਹੋਇਆ, ਮੈਂ ਜਮਾਂ ਦੀਆਂ ਫਾਹੀਆਂ ਕੱਟ ਕੱਟ ਕੇ ਸੁੱਟੀ ਜਾਂਦਾ ਸੀ। ਮਨ ਮੇਰੋ ਗਜ, ਜਿਹਬਾ ਮੇਰੀ ਕਾਤੀ, ਕਾਤੀ ਮਤਲਬ ਕੈਂਚੀ। ਕਿਤੇ ਵੀ ਨਹੀਂ ਕਿਹਾ ਵੀ ਤੁਸੀਂ ਗੱਜ ਤੇ ਕੈਂਚੀ ਛੱਡ ਦਿਓ ਜੀ। ਸਾਨੂੰ ਪਤਾ ਨਹੀਂ ਕਿੱਦਾਂ ਕਿਹਾ ਵੀ ਤੁਸੀਂ ਕੰਮ ਛੱਡ ਕੇ ਤੇ ਹੱਥ ਵਿਹਲਾ ਕਰਕੇ ਇੱਦਾਂ ਫੜ ਕੇ ਰੱਖਿਓ ਮਾਲਾ, ਇਹਦੇ ਨਾਲ ਫੜਨੀ ਹੈ ਕਿ ਇਹਦੇ ਨਾਲ ਫੜਨੀ ਹੈ। ਕਿਉਂ ਜੀ? ਨਾਮਾ ਕਹੈ ਤਿਲੋਚਨਾ, ਮੁਖ ਤੇ ਰਾਮ ਸਮਾਲ। ਤੇ ਕੀ ਕਰਿਆ ਕਰੋ ਬਹਿ ਕੇ ਦੁਕਾਨ ਤੇ? ਹਾਥ ਪਾਂਵ ਕਰ ਕੰਮ ਕਰਿਆ ਕਰੋ। ਕਹਿੰਦੇ ਕੰਮ ਕਰਿਆ ਕਰੋ ਜਦੋਂ ਸਮਾਂ ਬਣਦਾ। ਹਾਥ ਪਾਂਵ ਕਰ ਕਾਮ ਸਭ ਚੀਤ। ਗੱਲ ਤੇ ਚਿੱਤ ਦੀ ਆ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਮੁਖ ਤੇ ਹਰ ਚਿੱਤ ਮੈਂ। ਇਹੀ ਤੇ ਅੰਦਰ ਦਾ ਸੰਘਰਸ਼ ਹੈ ਸਾਡਾ ਸਾਧ ਸੰਗਤ। ਜ਼ਰੂਰੀ ਥੋੜਾ ਵੀ ਸਰੀਰ ਕਰਕੇ ਤਲਵਾਰ ਵਾਹੀ ਜਾਂਦੇ ਆ, ਚਿੱਤ ਕਰਕੇ ਵੀ ਅੰਦਰੋਂ ਜੂਝ ਰਹੇ ਨੇ।
ਤੂੰ ਕਹਿੰਦੇ ਬੜਾ ਸੌਖਾ ਹੈ ਜੀ, ਮਨ ਮੇਰੋ ਗਜ ਜਿਹਬਾ ਮੇਰੀ ਕਾਤੀ, ਮੱਪ ਮੱਪ ਕਾਟੋਂ ਜਮ ਕੀ ਫਾਸੀ। ਮੈਂ ਕੱਪੜੇ ਵੀ ਰੰਗੀ ਜਾਂਦਾ, ਮੈਂ ਸਿਲਾਈ ਵੀ ਕਰੀ ਜਾਂਦਾ, ਜਿਵੇਂ ਵੀ ਉਦੋਂ ਹੁੰਦੀਆਂ ਸੀ, ਜੇ ਅੱਜ ਵਰਗੀਆਂ ਮਸ਼ੀਨਾਂ ਨਹੀਂ ਹੋਣੀਆਂ, ਬਹੁਤੀ ਮਿਹਨਤ ਕਰਨੀ ਪੈਂਦੀ ਹੋਏਗੀ। ਰਾਂਗਨ ਰਾਂਗੋਂ ਸੀਵਨ ਸੀਵੋਂ, ਸੌਖਾ ਨਹੀਂ ਜੀ, ਕਿੰਨਾ ਸੌਖਾ ਹੈ। ਬਸ ਇਹ ਮੈਨੂੰ ਪਤਾ ਵੀ ਚਿੱਤ ਉੱਥੇ ਲੱਗਿਆ ਹੋਇਆ। RAM ਨਾਮ ਬਿਨ ਕਰੀ ਨਾ ਜੀਵੋ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਪਾਣੀ ਦੀ ਥੋੜ ਜਿਹਨਾਂ ਇਲਾਕਿਆਂ 'ਚ, ਉੱਥੇ ਅੱਜ ਵੀ ਸਿਰਾਂ ਤੇ ਗਾਗਰਾਂ ਚੁੱਕ ਕੇ ਮੁਟਿਆਰਾਂ ਪਾਣੀ ਢੋਂਦੀਆਂ, ਬੀਬੀਆਂ ਪਾਣੀ ਢੋਂਦੀਆਂ। ਕਦੀ ਤੁਸੀਂ ਟ੍ਰੇਨ ਦੇ ਸਫ਼ਰ ਕਰੋ ਇੱਧਰ ਬਿਹਾਰ ਬਿਹੂਰ ਵੱਲ ਨੂੰ, ਦੂਰੋਂ ਦੂਰੋਂ ਲਿਆਉਣਾ ਪੈਂਦਾ। ਤੁਹਾਨੂੰ ਵੀ ਮੈਂ ਬੇਨਤੀ ਕਰਦਾ, ਇੱਕ ਇੱਕ ਬੂੰਦ ਪਾਣੀ ਦੀ ਬਚਾ। ਮੈਂ ਪਿੱਛੇ ਨਾ ਔਰੰਗਾਬਾਦ ਮੈਨੂੰ ਕਥਾ ਵਾਸਤੇ ਬਾਬਾ ਜੀ ਹੋਰਾਂ ਦੀ ਸੇਵਾ, ਹਜੂਰ ਸਾਹਿਬ ਵਾਲੇ ਬਾਬਾ ਬਲਵਿੰਦਰ ਸਿੰਘ ਹੋਰਾਂ ਦੀ, ਔਰੰਗਾਬਾਦ ਗੁਪਤਸਰ ਸਾਹਿਬ, ਤੇ ਉੱਥੇ ਮੈਨੂੰ ਬੁਲਾਇਆ। ਮੈਂ ਉੱਥੇ ਗਿਆ, ਮੇਰੇ ਨਾਲ ਸਿੰਘ ਸੀ, ਤੇ ਅਸੀਂ ਬਾਹਰ ਜਦੋਂ ਗਏ, ਮੈਂ ਜ਼ਰੂਰੀ ਜ਼ਿਕਰ ਕਰਨਾ ਚਾਹੁੰਦਾ ਤੁਹਾਡੇ ਨਾਲ। ਬੀਬੀਆਂ ਕੱਪੜੇ ਧੋ ਰਹੀਆਂ ਸਨ, ਜਿੱਥੇ ਸਾਰੇ ਸ਼ਹਿਰ ਦਾ ਸੀਵਰੇਜ ਵਾਲਾ ਗੰਦ ਜਾਂਦਾ ਸੀ ਨਾ ਪਾਣੀ, ਉਸ ਛੱਪੜ 'ਚ ਤਲਾਬ 'ਚ ਕੱਪੜੇ ਧੋ ਰਹੀਆਂ ਸੀ। ਤੇ ਮੇਰੀ ਤੇ ਵੇਖ ਕੇ ਰੂਹ ਕੰਬ ਗਈ। ਮੈਂ ਉਹਨਾਂ ਨੂੰ ਪੁੱਛਿਆ ਵੀ ਆਹ ਕੀ ਹੋ ਰਿਹਾ? ਉਹ ਕਹਿੰਦੇ ਜੀ ਹਫ਼ਤੇ ਵਿੱਚ 2 ਘੰਟੇ ਪਾਣੀ ਆਉਂਦਾ, ਅਮੀਰ ਬੰਦੇ ਤੇ ਪਾਣੀ ਖਰੀਦ ਲੈਂਦੇ ਆ ਤੇ ਗਰੀਬ ਪੀਣ ਜੋਗਾ ਥੋੜਾ ਰੱਖ ਲੈਂਦੇ ਆ 2 ਘੰਟਿਆਂ ਵਾਲਾ, ਤੇ ਕੱਪੜੇ ਇਸੇ ਪਾਣੀ ਨਾਲ ਧੋਂਦੇ ਆ। ਇਹ ਭਾਵੇਂ ਵਿਸ਼ੇ ਤੋਂ ਹਟ ਕੇ ਗੱਲ ਹੈ, ਪਰ ਮੇਰੀ ਬੇਨਤੀ ਹੈ ਗੁਰਮੁਖੋ, ਪ੍ਰਕਿਰਤਕ ਸਾਧਨਾਂ ਦੀ ਕਦਰ ਕਰੀਏ, ਵੇਸਟ ਨਾ ਕਰੀਏ। ਪਾਣੀ ਹੋਵੇ, ਅੰਨ ਹੋਵੇ, ਕੁਛ ਵੀ ਹੈ, ਫਜ਼ੂਲ ਕਈ ਵਾਰੀ ਨਾ ਅਸੀਂ ਆਪਣਾ, ਜੇ ਅੱਜ ਸਾਡੇ ਕੋਲ ਸਰੋਤ ਹੈਗੇ, ਪੈਸੇ ਖਰਚ ਸਕਦੇ ਹਾਂ, ਇਹਨੂੰ ਸਾਂਭਣ ਦਾ ਯਤਨ ਕਰੀਏ। ਖੈਰ, ਉੱਥੇ ਜ਼ਿਕਰ ਕਰ ਰਹੇ ਜਿਹੜੇ ਗੁਰੂ ਸਾਹਿਬ ਜੀ ਮਹਾਰਾਜ ਕਹਿੰਦੇ ਵੀ ਮੁਟਿਆਰਾਂ ਨੇ ਘੜੇ ਚੁੱਕੇ ਹੋਏ ਆ, ਸਾਥਣਾਂ ਨਾਲ ਹੱਸਦੀਆਂ ਖੇਡਦੀਆਂ ਗੱਲਾਂ ਕਰਦੀਆਂ। ਆਨੀ ਲੈ ਕੁੰਭ ਭਰਾਈ ਲੈ ਉਦਕ ਰਾਜ ਕੁਆਰ ਪੁਰੰਦਰੀਏ। ਉਹ ਸਾਰੇ ਸਾਰੇ ਪਿੰਡ ਦੇ ਵਿੱਚ ਇੱਕ ਇੱਕ ਖੂਹ ਹੁੰਦਾ ਸੀ ਤੇ ਉਹ ਦੂਰੋਂ ਕੋਹਾਂ ਤੋਂ ਪਾਣੀ ਸਿਰ ਤੇ ਇੱਕ ਇੱਕ ਦੋ ਦੋ ਤਿੰਨ ਤਿੰਨ ਘੜੇ ਵੀ ਬੈਲੈਂਸ ਬੜੇ ਕਮਾਲ ਦਾ ਜੀ। ਹੁਣ ਕਦਮ ਅੱਗੇ ਪੁੱਟ ਕੇ ਰੱਖਣਾ, ਸਾਥਣਾਂ ਨਾਲ ਗੱਲਾਂ, ਉਹ ਹੱਥ ਛੱਡ ਕੇ। ਇਦਾਂ ਵੇਖਿਆ ਮੈਂ ਖੇਤਾਂ 'ਚ ਰੋਟੀ ਲੈ ਕੇ ਜਾਂਦੀਆਂ ਮਾਵਾਂ ਬੀਬੀਆਂ ਨੂੰ ਵੇਖਿਆ ਬਚਪਨ 'ਚ, ਤੇ ਲੱਸੀ ਦੀ ਚਾਟੀ, ਚਾਟੀ ਉੱਤੇ ਪ੍ਰਸ਼ਾਦੇ, ਤੇ ਉਹਨਾਂ ਨੂੰ ਬੈਲੈਂਸ ਕਰਨਾ ਬੜਾ ਹੁੰਦਾ ਸੀ। ਹੁਣ ਉਹ ਬੈਲੈਂਸ ਹੱਥ ਨਾਲ ਨਹੀਂ ਕਰ ਰਹੀਆਂ, ਉਹਨਾਂ ਦੇ ਚਿੱਤ ਦਾ ਟਿਕਾਓ ਜਿਹੜਾ ਨਾ ਉਹਨਾਂ ਨੂੰ ਦੱਸ ਰਿਹਾ ਵੀ ਤੇਰਾ ਭਾਰ ਡੋਲ ਰਿਹਾ ਕਿ ਨਹੀਂ ਡੋਲ ਰਿਹਾ। ਆਨੀ ਲੈ ਕੁੰਭ ਭਰਾਈ ਲੈ ਉਦਕ ਰਾਜ ਕੁਆਰ ਪੁਰੰਦਰੀਏ, ਹਸਤ ਵਿਨੋਦ ਵਿਚਾਰ ਕਰਤ ਹੈ ਚੀਤ ਸੋ ਗਾਗਰ ਰਾਖੀਏ ਲੈ।
ਕਹਿੰਦੇ ਵੇਖ ਇੱਕ ਮਾਂ ਨੂੰ ਵੇਖ, ਅੰਦਰ ਬਾਹਰ ਕੰਮ ਕਰਦੀ, ਬਾਲਕ ਪਾਲਣ ਪੌੜੀਅਲੇ, ਅੰਤਰ ਬਾਹਰ ਕਾਜ ਬਿਰੂਦੀ, ਚੀਤ ਸੋ ਬਾਲਕ ਰਾਖੀਅਲੇ। ਗੱਲ ਤੇ ਚਿੱਤ ਦੀ ਆ, ਪ੍ਰਭ ਸਿਉ ਲਾਗ ਰਹਿਓ। ਸਰੀਰ ਕਰਕੇ ਸਾਧ ਸੰਗਤ, ਹੁਣ ਮਾਫੀ ਮੰਗ ਕੇ ਇੱਕ ਬੇਨਤੀ ਕਰਦਾ, ਤੁਸੀਂ ਥੋੜੇ ਜਿਹੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਦੂਰ ਬੈਠੇ ਹੋ, ਮੈਂ ਤਾਬਿਆਂ 'ਚ ਬੈਠਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮੇਰੇ ਸਾਹਮਣੇ ਨੇ, ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਪਰਸ਼ ਵੀ ਕਰ ਲੈਂਦਾ। ਕਈ ਵਾਰੀ ਇਦਾਂ ਵੀ ਮੈਂ ਵੇਖਿਆ ਮੱਥਾ ਟੇਕਣ ਵਾਲੇ ਰੁਮਾਲਾ ਚੁੱਕਦੇ ਨੇ, ਹੱਥ ਲਾ ਕੇ, ਪੀੜੇ ਨੂੰ ਹੱਥ ਲਾ ਕੇ, ਹੋਰ ਨਹੀਂ ਕੁਛ ਤੇ ਅਗਲੇ ਪਾਸੇ ਜਿਹੜੀ ਪਾਈਪ ਹੁੰਦੀ ਆ, ਪਾਈਪ ਨੂੰ ਹੀ ਹੱਥ ਲਾ ਲੈਂਦੇ। ਸਰੀਰ ਦੇ ਟੱਚ ਕੀਤਿਆਂ ਕੁਛ ਨਹੀਂ ਹੋਣਾ। ਜੇ ਸ਼ਬਦ ਗੁਰੂ ਹੈ ਤੇ ਚੇਲਾ ਸੁਰਤ ਹੈ। ਤੇ ਅਰਦਾਸ ਕਰੀਏ ਸਾਡੀ ਸੁਰਤ ਲੱਗੇ, ਸਾਡਾ ਚਿੱਤ ਲੱਗੇ। ਹੁਣ ਚਿੱਤ ਕਿਤੇ ਬਾਹਰ ਉਡਾਰੀ ਮਾਰੇ, ਸਰੀਰ ਇੱਥੇ ਬੈਠਾ ਹੋਵੇ, ਹਾਜ਼ਰੀ ਕਿੱਥੋਂ? ਮਹਾਰਾਜ ਨੇ ਕਿਹਾ ਸੀ ਨਾ ਦਸ਼ਮੇਸ਼ ਪਿਤਾ ਜੀ ਨੇ, ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਕਿੱਦਾਂ ਦਾ ਫੈਸਲਾ ਸੀ ਜੀ? ਉਹ ਤੇ ਸੋਚੀ ਬੈਠੇ ਸੀ ਵੀ ਇਹ ਗਏ ਆ, ਇਹਨਾਂ ਨੂੰ ਸਜ਼ਾ ਮਿਲੇਗੀ, ਅਸੀਂ ਰਹੇ ਹਾਂ। ਤੇ ਗੁਰੂ ਸਾਹਿਬ ਜੀ ਨੇ ਸਰੀਰ ਦੀ ਹਾਜ਼ਰੀ ਨਹੀਂ ਲਾਈ, ਕਲਗੀਧਰ ਪਾਤਸ਼ਾਹ ਜੀ ਨੇ ਚਿੱਤ ਦੀ ਹਾਜ਼ਰੀ ਲਾਈ। ਚਿੱਤ ਕਿੱਥੇ ਸੀ? ਚਿੱਤ ਤੇ ਰੰਗ ਤਮਾਸ਼ੇ ਵਿੱਚ ਸੀ। ਪਹਿਰੇ ਉੱਤੇ ਸ਼੍ਰੀ ਦਮਦਮਾ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ ਹਜ਼ੂਰ ਤਲਵੰਡੀ ਸਾਬੋ, ਤੇ ਅੱਧੇ ਉਹਨਾਂ ਦੇ ਕੰਨਾਂ 'ਚ, ਹੁਣ ਐਂਟਰਟੇਨਮੈਂਟ ਦੇ ਉਦੋਂ ਕਿਹੜੇ ਸਾਧਨ ਹੁੰਦੇ ਸੀ, ਰਾਸ ਧਾਰੀਏ ਰਾਸ ਪਾਉਂਦੇ ਸੀ ਤੇ ਉਹਨਾਂ ਨੇ ਭੇਸ ਬਣਾ ਕੇ ਤੇ ਨੱਚਣਾ, ਗੋਪੀ ਬਣ ਕੇ, ਕਾਹਨ ਬਣ ਕੇ, ਤੇ ਲੋਕੀ ਇਹਨੂੰ ਐਂਟਰਟੇਨ ਸਮਝਦੇ ਸੀ, ਵੇਖਣ ਜਾਂਦੇ ਹੁੰਦੇ ਸੀ ਰਾਸ। ਤੇ ਦੋ ਚਾਰ ਵਿੱਚੋਂ ਚਲੇ ਗਏ ਵੀ ਕੋਈ ਗੱਲ ਨਹੀਂ, ਛੇਤੀ ਨਾਲ ਆ ਜਾਂਦੇ ਆ। ਦੋ ਚਾਰ ਕਹਿੰਦੇ ਨਹੀਂ ਅਸੀਂ ਨਹੀਂ ਜਾਣਾ। ਉਹ ਮੁੜ ਵੀ ਆਏ ਤੇ ਉਹ ਜਿਹੜੇ ਨਹੀਂ ਗਏ ਨਾ, ਉਹ ਕਲਪੀ ਜਾਣ ਵੀ ਫਰਕ ਤੇ ਕੋਈ ਵੀ ਨਹੀਂ ਪਿਆ, ਮਹਾਰਾਜ ਤੇ ਉੱਠੇ ਹੀ ਨਹੀਂ, ਅਸੀਂ ਵੀ ਚਲੇ ਜਾਂਦੇ, ਪਤਾ ਨਹੀਂ ਕੀ ਕੀ ਵੇਖਦੇ ਹੋਣਗੇ। ਜਿਹੜੇ ਗਏ ਸੀ ਉਹ ਕੰਬੇ, ਚਲੋ ਚਲੀਏ ਜੀ, ਉਹ ਡਰੇ ਹੋਏ, ਚਿੱਤ ਉੱਥੇ ਜੁੜਿਆ। ਤੇ ਮਹਾਰਾਜ ਨੇ ਹਾਜ਼ਰੀ ਚਿੱਤ ਦੀ ਲਾਈ ਸਾਧ ਸੰਗਤ, ਹਾਜ਼ਰ ਗੈਰ ਹਾਜ਼ਰ, ਉਹਨਾਂ ਦਾ ਚਿੱਤ ਹੀ ਨਹੀਂ ਉੱਥੇ ਜੀ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਤੁਸੀਂ ਸਬਜ਼ੀ ਕੱਟੋ, ਤੁਸੀਂ ਦੁੱਧ ਉਬਾਲੋ, ਤੁਸੀਂ ਝਾੜੂ ਪੋਚਾ, ਘਰ ਦਾ ਕੰਮ ਜੋ ਵੀ ਮਾਵਾਂ ਕਰਦੀਆਂ, ਤੁਸੀਂ ਕੈਂਚੀ ਚਲਾਓ, ਗੱਜ ਚਲਾਓ, ਪਰ ਚਿੱਤ ਪਰਮੇਸ਼ਰ। ਮਹਾਰਾਜ ਨੇ ਬੜਾ ਸੋਹਣਾ ਸਾਡੇ ਪੁਰਖੇ ਬਚਨ ਕਹਿੰਦੇ ਹੁੰਦੇ ਸੀ ਕਿ ਹੱਥ ਕਾਰ ਵੱਲ, ਚਿੱਤ ਕਰਤਾਰ ਵੱਲ। ਚਿੱਤ ਕਰਤਾਰ ਨਾਲ ਜੋੜ ਕੇ ਰੱਖਣਾ ਜੀ। ਸੋ ਸੌਖਾ ਕੀਤਾ ਸਤਿਗੁਰੂ ਜੀ ਨੇ ਸਾਡੇ ਵਾਸਤੇ ਨਾ, ਇਹ ਮਾਰਗ ਬਹੁਤ ਸੌਖਾ ਕੀਤਾ ਜੀ। ਕੋਈ ਹੱਠ ਨਹੀਂ, ਕੋਈ ਜ਼ੋਰ ਨਹੀਂ, ਕੋਈ ਸਰੀਰ ਨੂੰ ਕਸ਼ਟ ਨਹੀਂ, ਕੋਈ ਘਰ ਛੱਡ ਕੇ ਜੰਗਲੀ ਨਹੀਂ ਜਾਣਾ ਅਸੀਂ। ਗੁਰਮੁਖ ਮਾਇਆ ਵਿੱਚ ਉਦਾਸੀ, ਜੋ ਕਮਲ ਰਹੈ ਵਿੱਚ ਪਾਣੀ ਹੈ। ਕਿੰਨਾ ਸੁਖਾਲਾ ਕੀਤਾ ਮਹਾਰਾਜ, ਇਸੇ ਘਰ 'ਚ ਹੀ ਰਹਿਣਾ ਜੀ, ਇਸੇ ਪਰਿਵਾਰ 'ਚ ਰਹਿਣਾ, ਇਸੇ ਕਾਰੋਬਾਰ 'ਚ ਰਹਿਣਾ। 18 ਸਾਲ ਗੁਰੂ ਨਾਨਕ ਸਾਹਿਬ ਖੇਤੀ ਕਰਦੇ ਆ, ਬਾਬਾ ਲਹਿਣਾ ਜੀ ਦੁਕਾਨ ਕਰਦੇ ਆ।
ਤੇ ਸਾਨੂੰ ਕਿਹਾ ਵੀ ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਈ। ਚਿੱਤ ਕਿੱਥੇ ਲੱਗਿਆ? ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਤੇ ਉਹ ਮੇਰਾ ਵਾਹਿਗੁਰੂ ਜਿਹੜਾ ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਹੁਣ ਆਦ ਕਿਹਦਾ? ਵਾਹਿਗੁਰੂ ਦਾ ਨਹੀਂ, ਆਦ ਅੰਤ ਸਾਡਾ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਹੀ ਆਦ ਅੰਤ ਮਿਥ ਲਿਆ। ਆਦ ਅੰਤ ਮਿਥਾਂਗੇ ਤੇ ਮੱਧ ਮਿਥਾਂਗੇ ਨਾ ਜੀ। ਤੇ ਜਿਹਦਾ ਆਦ ਅੰਤ ਹੀ ਨਹੀਂ, ਉਹਦਾ ਮੱਧ ਕੀ ਹੋਏਗਾ? ਆਦ ਪੂਰਨ ਮਤਲਬ ਜਦੋਂ ਇਹ ਕਾਇਨਾਤ ਦਾ ਆਦ, ਉਦੋਂ ਵੀ ਉਹ ਪਰਿਪੂਰਨ ਸੀ। ਜਦੋਂ ਇਹ ਸਾਰਾ ਕੁਝ ਨਹੀਂ ਹੋਏਗਾ, ਭਰਮ ਸਾਡੇ ਕਈਆਂ ਨੂੰ ਐਂ ਲੱਗਦਾ ਵੀ ਕੁਦਰਤੀ ਰੱਬ ਹੈ। ਉਹਨਾਂ ਦੇ ਭਰਮ ਕੱਢ ਦਿੱਤੇ ਵੀ ਕੁਦਰਤ ਨਹੀਂ ਸੀ ਜਦੋਂ ਅਜੇ ਪਸਰੀ, ਉਦਣ ਵੀ ਉਹ ਮੌਜੂਦ ਸੀ, ਜਿੱਦਣ ਇਹ ਨਹੀਂ ਰਹੇਗੀ ਉਦਣ ਵੀ ਮੌਜੂਦ ਹੈ। ਤੋ ਅਸੀਂ ਸਾਰੇ ਕੁਦਰਤ ਵਿੱਚ ਆ ਰਹੇ ਹਾਂ। ਸਾਡਾ ਆਦ ਹੈ, ਸਾਡਾ ਅੰਤ ਹੈ, ਸਾਡਾ ਮੱਧ ਹੈ, ਉਹ ਪਰਿਪੂਰਨ ਹੈ ਜੀ। ਆਦ ਅੰਤ ਪ੍ਰਭ ਸਦਾ ਸਹਾਈ, ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੈ। ਆਦ ਸਾਡਾ, ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਣ ਹਾਰੇ। ਤੇ ਜੇ ਉੱਥੇ ਨਾ ਅਸੀਂ ਕੁਝ ਮੰਗਦੇ ਸੀ ਜੀ, ਸਾਨੂੰ ਦਾ ਪਤਾ ਦੱਸਦੇ ਸੀ ਕਿਸੇ ਨੂੰ ਸਾਨੂੰ ਭੁੱਖ ਲੱਗੀ ਹੈ, ਸਾਨੂੰ ਤਕਲੀਫ ਹੈ, ਵਾਹਿਗੁਰੂ ਜੀ ਹਾਥ ਦੇ ਰੱਖ। ਜਿਵੇਂ ਮਾਂ ਦੇ ਗਰਭ 'ਚ ਰੱਖਦਾ ਸੀ ਨਾ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ, ਮਹਾਰਾਜ ਇੱਥੇ ਵੀ ਰੱਖੋ। ਤੇ ਇਦਾਂ ਰੱਖਦਾ ਜਿਵੇਂ ਤਲੀਆਂ 'ਚ ਬਾਲਕ ਰੱਖੀਦਾ ਨਾ, ਜਿਵੇਂ ਉਹਨੇ ਰੱਖਿਆ ਸੀ ਮਾਂ ਦੇ ਗਰਭ 'ਚ। ਸੱਚੇ ਪਾਤਸ਼ਾਹ ਜੀ ਕਹਿੰਦੇ, ਪ੍ਰਤਪਾਲੈ ਅਪਿਆਓ ਦੇ ਕਛ ਊਣ ਨਾ ਹੋਈ, ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਸਾਰ ਸੰਭਾਲੈ ਨਿਤ ਪ੍ਰਤਪਾਲੈ ਪ੍ਰੇਮ ਸਹਿਤ। ਉਹ ਤੇ ਸੰਭਾਲ ਰਿਹਾ ਜੀ, ਉਸੇ ਤਰ੍ਹਾਂ ਹੀ ਸਾਂਭਦਾ ਪਿਆ। ਸਦਾ ਹਜ਼ੂਰ ਹਾਜ਼ਰ ਹੈ ਨਾਜ਼ਰ, ਕਤਹਿ ਨਾ ਭਇਓ ਦੁਰਾਈ। ਆਪਾਂ ਕਿੱਥੇ ਜਾਣਾ ਉਹਨੂੰ ਢੂੰਡਣ? ਇੱਥੇ ਬੈਠੇ, ਜਿੱਥੇ ਬੈਠੇ ਆ, ਹਰ ਥਾਂ ਦੇ ਉੱਤੇ। ਜਹ ਧਿਰ ਦੇਖੋ ਤਹ ਧਿਰ ਮੌਜੂਦ। ਉਹਦੀ ਹਜ਼ੂਰੀ ਵਿੱਚ ਆ ਅਸੀਂ। ਕੱਲਾ ਗੁਰਦੁਆਰੇ ਜਾ ਕੇ ਹਜ਼ੂਰੀ 'ਚ ਨਹੀਂ, ਜਿਹੜੇ ਦੁਕਾਨ ਦਫ਼ਤਰ ਘਰ 'ਚ ਬੈਠੇ ਆ ਨਾ, ਅਸੀਂ ਉਹਦੀ ਹਜ਼ੂਰੀ 'ਚ ਬੈਠੇ ਆ। ਜਹ ਜਹ ਪੇਖੋਂ ਤਹ ਹਜ਼ੂਰ, ਦੂਰ ਕਤਹੂ ਨਾ ਜਾਈ, ਰਵ ਰਹਿਓ ਸਰਬਤਰ ਮੈਂ ਮਨ ਸਦਾ ਧਿਆਈ। ਈਤ ਊਤ ਨਹੀਂ ਵਿਛਰੈ ਸੋ ਸੰਗੀ ਗਣੀਐ। ਐਸਾ ਸਾਥੀ ਹੈ ਸਾਡਾ ਸਾਧ ਸੰਗਤ।
ਗੁਰੂ ਸਾਹਿਬ ਜੀ ਕਿੱਡੀ ਬਖਸ਼ਿਸ਼ ਰਹਾਉ ਦੀ ਪੰਕਤੀ 'ਚ ਰਹਿਮਤ ਕੀਤੀ ਮਹਾਰਾਜ। ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਧੰਨ ਸ਼ਬਦ ਦਾ ਅਰਥ ਕੀ ਹੈ? ਵੀ ਉਹਦੇ ਵਰਗਾ ਵਡਿਆਈ ਉਹਦੇ ਵਰਗੀ ਕਿਸੇ ਦੀ ਨਹੀਂ। ਸਾਰੇ ਸ਼ਬਦਾਂ ਦਾ ਤੱਤ ਹੈ ਜਦੋਂ ਅਸੀਂ ਕਹਿੰਦੇ ਹਾਂ ਧੰਨ ਗੁਰੂ ਨਾਨਕ, ਜਦੋਂ ਅਸੀਂ ਕਹਿੰਦੇ ਹਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਦੋਂ ਉਹਦੀਆਂ ਵਡਿਆਈਆਂ ਨੂੰ ਵਰਤਦਿਆਂ ਮਹਿਸੂਸ ਕਰਕੇ ਨਾ ਵੀ ਤੇਰੀਆਂ ਅਚਰਜ ਵਡਿਆਈਆਂ ਨੇ, ਤੇ ਮੁਖੋਂ ਇਹੀ ਸ਼ਬਦ ਨਿਕਲੇਗਾ, ਧੰਨ ਸਤਿਗੁਰੂ ਗਰੀਬ ਨਿਵਾਜ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ, ਗੁਰਮੁਖ ਨਾਨਕ ਆਰਾਧਿਆ ਸਭ ਆਖੋ ਧੰਨ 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 ਗੁਰ ਸੋਈ। ਸਭ ਆਖੋ ਧੰਨ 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 ਗੁਰ ਸੋਈ। ਤੇ ਜਿਨੀ ਤੁਧ ਨੂੰ ਧੰਨ ਕਹਿਆ ਤਿਨ ਜਮ। ਕਿੱਡਾ ਕਮਾਲ ਦਾ ਇਹ ਵਿਸਮਾਦ ਹੈ ਕਿ ਇੱਕ ਅਵਸਥਾ ਹੈ ਜਿਸ ਅਵਸਥਾ 'ਚ ਜਾ ਕੇ ਸਾਡੇ ਅੰਦਰੋਂ ਉਹਦੇ ਅਚਰਜ ਵਡਿਆਈਆਂ ਨੂੰ ਅਨੁਭਵ ਕਰਕੇ ਇਹ ਸ਼ਬਦ ਨਿਕਲਦਾ ਧੰਨ। ਇਹ ਇੱਕ ਅੱਖਰ ਨਹੀਂ ਹੈ ਸਾਧ ਸੰਗਤ, ਇੱਕ ਅਵਸਥਾ 'ਚੋਂ ਨਿਕਲਿਆ ਸ਼ਬਦ ਹੈ।